ਸਾਡਾ ਪਤੀ ਉਹ ਕਿੰਨਾ ਮਰਜ਼ੀ ਚੰਗਾ ਹੋਵੇ, ਪਰ ਜਦ ਸਾਡੇ ਸੱਸ ਸਹੁਰੇ ਚੰਗੇ ਨਹੀਂ ਹੁੰਦੇ ਨਾ, ਤਾਂ ਕੁੜੀ ਦੀ ਜ਼ਿੰਦਗੀ ਉੱਦਾਂ ਹੀ ਮਤਲਬ ਹੁੰਦੀ ਹੈ ਕਿ ਅੱਛਾ ਠੀਕ ਹੈ, ਕਿਉਂਕਿ ਪਤੀ ਜਿੰਨਾ ਮਰਜ਼ੀ ਸਪੋਰਟ ਕਰੇ, ਜੇ ਫੈਮਿਲੀ ਵਾਲੇ ਸਪੋਰਟ ਨਹੀਂ ਕਰਦੇ ਨਾ, ਤਾਂ ਕੁੜੀ ਨੂੰ ਬਹੁਤ ਕੁਝ ਛੱਡਣਾ ਪੈਂਦਾ ਹੈ।
ਬਿਲਕੁਲ ਬਿਲਕੁਲ ਇਦਾਂ ਦੀ ਸਾਡੀ ਇੱਕ ਭੈਣ ਇਹਦੇ 'ਚ ਵੀ ਹੈਗੀ ਹੈ, ਜਿਹਦੀ ਬੜੀ ਇੱਛਾ ਹੈ ਜੀ। ਉਹ ਕਦੀ ਇਦਾਂ ਦਾ ਵੀ ਟਾਈਮ ਸੀ ਜਦੋਂ ਬਹੁਤ ਸੋਹਣਾ ਗਾਣਾ ਗਾਉਂਦੀ ਸੀ। ਅੱਜ ਮਤਲਬ ਉਹਦੀ ਐਸਾ ਹੋ ਗਿਆ ਹੈ, ਘਰ ਦੀਆਂ ਟੈਨਸ਼ਨਸ ਔਰ ਇਹਦੀਆਂ ਪ੍ਰੋਬਲਮਸ ਦੀ ਵਜ੍ਹਾ ਨਾਲ, ਔਰ ਘਰ ਦਾ ਹੀ ਦੇਖਣਾ, ਘਰ ਦਾ ਵੀ ਦੇਖਣਾ, ਫਿਰ ਬਾਹਰ ਜੌਬ ਵੀ ਕਰਨੀ, ਲੰਡਨ 'ਚ ਰਹਿੰਦੇ ਹੈ, ਤੇ ਉਹ ਉਹ ਆਪਣੀ ਉਹ ਇਸ ਇੱਛਾ ਨੂੰ ਭੁੱਲ ਚੁੱਕੀ ਹੈ। ਤੇ ਜਦੋਂ ਗਿੱਧਾ ਹੁੰਦਾ, ਅਸੀਂ ਜਾਂਦੇ, ਉਹਨੂੰ ਕਹਿੰਦੇ ਬੋਲੀ ਪਾਓ, ਉਹਦੇ ਕੋਲ ਬੋਲੀ ਨਹੀਂ ਪਾਈ ਜਾਂਦੀ। ਮਤਲਬ ਜਿਹੜੀ ਕਿ ਕਦੀ ਇੰਨਾ ਸੋਹਣਾ ਗਾਉਂਦੀ ਸੀਗੀ, ਜਿਹੜੀ ਕਿ ਸਕੂਲ 'ਚ ਵੀ ਸਭ ਤੋਂ ਪਹਿਲੇ ਨੰਬਰ ਤੇ ਆਂਦੀ ਸੀ ਗਾਣ 'ਚ, ਉਹਦੇ ਕੋਲ ਇੱਕ ਬੋਲੀ ਨਹੀਂ ਪੈ ਰਹੀ, ਕਿਉਂਕਿ ਉਹਨੇ ਇੰਨੇ ਸਾਲ ਉਹ ਨਹੀਂ ਕੀਤਾ।
ਗਾਇਆ ਹੀ ਨਹੀਂ।
ਔਰ ਇਸ ਕਰਕੇ ਨਹੀਂ ਗਾਇਆ ਕਿਉਂਕਿ ਉਹਦਾ ਸਹੁਰਾ ਕਹਿੰਦਾ ਕਿ ਇਹ ਨੱਚਣਾ ਗਾਣਾ ਤਾਂ ਭੰਡਾਂ ਦਾ ਕੰਮ ਹੈ, ਇਹ ਥੋੜ੍ਹਾ ਕੋਈ ਅਹ, ਵੱਡੇ ਘਰਾਂ ਦੀਆਂ ਜਿਹੜੀਆਂ ਅਹ, ਜਨਾਨੀਆਂ ਜਾਂ ਕੁੜੀਆਂ, ਉਹ ਇਹ ਵਾਲੇ ਕੰਮ ਨਹੀਂ ਕਰਦੀਆਂ, ਨੱਚੇ ਨੱਚਣ ਗਾਣ ਦਾ। ਸੋ ਮੈਨੂੰ ਕਦੀ ਸੁਣਨੀ ਨਹੀਂ ਚਾਹੀਦੀ ਆਵਾਜ਼ ਗਾਣ ਦੀ। ਤੇ ਉਹ ਜਿਹੜੀ ਇਹ ਇਹ ਉਹ ਕਹਾਣੀ ਹੈ। ਔਰ ਫਿਰ ਜਦੋਂ ਆਪਣੀਆਂ ਭੈਣਾਂ ਨੂੰ ਮਿਲਦੀ ਹੈ, ਔਰ ਉਹਦੀਆਂ ਭੈਣਾਂ, ਮਤਲਬ ਇੱਕ ਭੈਣ ਨਹੀਂ, ਇਹ ਸਾਰੇ ਭੈਣਾਂ ਦੀ ਅਲੱਗ-ਅਲੱਗ ਕਹਾਣੀ ਹੈ, ਜਦੋਂ ਉਹ ਉਹਨਾਂ ਨੂੰ ਦੱਸਦੀ ਹੈ, ਉਹ ਕਿੰਨਾ ਉਹ ਫੀਲ ਕਰਦੀਆਂ, ਉਹ ਕਹਿੰਦੀਆਂ ਅਸੀਂ ਤੇਰੇ ਨਾਲ ਖੜੀਆਂ ਜਾਂ ਕਿੱਦਾਂ, ਤੇ ਉਹ ਫਿਰ ਕਿੱਦਾਂ ਗਾਣਾ ਸ਼ੁਰੂ ਕਰਦੀ ਆ।